ਲਓ ਜੀ, ਭਗਵੰਤ ਮਾਨ ਸਰਕਾਰ ਦੇ ਵੱਲੋਂ ਹੋਰ ਕਿਸੇ ਨੂੰ ਤੋਹਫਾ ਦਿੱਤਾ ਗਿਆ ਹੋਵੇ ਨਵੇਂ ਸਾਲ ਦਾ ਜਾਂ ਨਾ ਦਿੱਤਾ ਗਿਆ ਹੋਵੇ, ਪਰ ਪੱਤਰਕਾਰਾਂ ਨੂੰ ਜ਼ਰੂਰ ਨਵੇਂ ਸਾਲ ਦਾ ਤੋਹਫਾ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਦਿੱਤਾ ਗਿਆ। ਤੁਸੀਂ ਸੋਚੋਗੇ, ਪੱਤਰਕਾਰਾਂ ਨੂੰ ਕਿਹੜਾ ਨਵਾਂ ਤੋਹਫਾ ਦਿੱਤਾ ਗਿਆ? ਪੱਤਰਕਾਰਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਨਵੇਂ ਸਾਲ ਦਾ ਤੋਹਫਾ ਦਿੱਤਾ ਗਿਆ, ਗਿਫਟ ਦਿੱਤਾ ਗਿਆ। ਤੇ ਇਹ ਪਰਚਾ ਕਿਹੜੇ-ਕਿਹੜੇ ਪੱਤਰਕਾਰਾਂ ਤੇ ਦਰਜ ਕੀਤਾ ਗਿਆ ਜਾਂ ਇਹ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਇਹਨਾਂ ਪੱਤਰਕਾਰਾਂ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹ ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਆਪਾਂ ਤੁਹਾਨੂੰ ਪੂਰੀ ਗੱਲ ਦੱਸਦੇ ਹਾਂ। ਤੁਸੀਂ ਦੇਖੋ, ਜਿਹੜਾ ਲੋਕ ਆਵਾਜ਼ ਟੀਵੀ ਦਾ ਮਨਿੰਦਰਜੀਤ ਸਿੱਧੂ, ਉਹਦੇ ਤੇ ਪਰਚਾ ਦਰਜ ਕੀਤਾ ਗਿਆ। ਮਾਨਿਕ ਗੋਇਲ ਆਰਟੀਆਈ ਐਕਟਿਵਿਸਟ, ਉਹਦੇ ਤੇ ਪਰਚਾ ਦਰਜ ਕੀਤਾ ਗਿਆ। ਤੇ ਜਿਹੜਾ ਮਿੰਟੂ ਗੁਰੂਸਰੀਆ, ਉਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ, ਜਿਹੜਾ ਬਹੁਤ ਵਧੀਆ ਧੜੱਲੇ ਵਾਲਾ ਪੱਤਰਕਾਰ ਆ ਤੇ ਉਹਦੇ ਤੇ ਫਿਲਮਾਂ ਵੀ ਬਣੀਆਂ ਨੇ। ਤੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ। ਤੁਸੀਂ ਵੀਡੀਓ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੂੰ ਪੱਤਰਕਾਰਾਂ ਤੇ ਪਰਚਾ ਦਰਜ ਕਰਨ ਦੀ ਲੋੜ ਕੀ ਪਈ? ਜੇਕਰ ਕੋਈ ਗੱਲ ਸੀ ਤਾਂ ਉਹ ਸਰਕਾਰ ਨੂੰ ਆਪਣੀ ਸਟੇਟਮੈਂਟ ਜਾਰੀ ਕਰ ਦੇਣੀ ਚਾਹੀਦੀ ਸੀ, ਜਾਂ ਜਿਹੜਾ ਕੁਝ ਇਹਨਾਂ ਪੱਤਰਕਾਰਾਂ ਨੇ ਸਰਕਾਰ ਦੇ ਉੱਤੇ ਸਵਾਲ ਚੱਕੇ ਜਾਂ ਬੋਲਿਆ, ਕਿ ਉਹਨਾਂ ਤੇ ਸਰਕਾਰ ਦਾ ਪੱਖ ਨਹੀਂ ਸੀ ਆ ਸਕਦਾ? ਪਰ ਪੱਖ ਰੱਖੇ ਬਗੈਰ ਸਰਕਾਰ ਨੇ ਇਹਨਾਂ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ। ਤੇ ਧਾਰਾਵਾਂ ਕਿਹੜੀਆਂ-ਕਿਹੜੀਆਂ ਲੱਗੀਆਂ ਨੇ? 351 ਦੀ 1, ਇਹਦੇ ਤਹਿਤ ਕਿਸੇ ਬਾਰੇ ਗਲਤ ਸਟੇਟਮੈਂਟ ਜਾਰੀ ਕਰਨੀ ਜਾਂ ਲੋਕਾਂ ਨੂੰ ਗੁੰਮਰਾਹ ਕਰਨਾ। ਧਾਰਾ 353 ਦੀ 2, ਲੋਕਾਂ ਦੇ ਵਿੱਚ ਗਲਤ ਅਫਵਾਹਾਂ ਫੈਲਾਉਣੀਆਂ ਜਾਂ ਮਤਲਬ ਗਲਤ ਪ੍ਰਚਾਰ ਕਰਨਾ। 61 ਦੀ 2 ਤਹਿਤ ਇਹ ਜਿਹੜਾ ਪਰਚਾ ਹੈ ਦਰਜ ਕੀਤਾ ਗਿਆ। ਤੇ ਜਿਹੜਾ inspector Satbir Singh, station house SHO crime branch ਆ, ਉਹਦੇ ਵੱਲੋਂ ਇਹ ਪਰਚਾ ਦਰਜ ਕੀਤਾ ਗਿਆ ਤੇ ਲੁਧਿਆਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ। ਇਹਦੀ ਸ਼ਿਕਾਇਤ ਕਿਹਨੇ ਕੀਤੀ? ਪੰਜਾਬ ਦੇ ਸ਼ਹਿਰੀ ਹਵਾਬਾਜ਼ੀ ਡਿਪਾਰਟਮੈਂਟ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ। ਤੁਸੀਂ ਦੇਖੋ, ਇਹ ਜਿਹੜੇ ਪੱਤਰਕਾਰ ਨੇ, ਇਹਨਾਂ ਨੇ ਐਸਾ ਕੀ ਕਰ ਦਿੱਤਾ ਵੀ ਭਗਵੰਤ ਮਾਨ ਸਰਕਾਰ ਨੂੰ ਇਹਨਾਂ ਤੇ ਪਰਚਾ ਦਰਜ ਕਰਨ ਦੀ ਲੋੜ ਪੈ ਗਈ? ਜਦੋਂ ਭਗਵੰਤ ਮਾਨ ਸਾਊਥ ਕੋਰੀਆ ਤੇ ਜਾਪਾਨ ਗਏ ਹੋਏ ਸੀ ਤੇ ਸਰਕਾਰ ਦਾ ਇਹ ਮੰਨਣਾ ਜਾਂ ਜਿਹੜੀ ਸ਼ਿਕਾਇਤ ਦਰਜ ਹੋਈ, ਉਹਦੇ ਵਿੱਚ ਇਹ ਲਿਖਿਆ ਗਿਆ ਵੀ ਇਹਨਾਂ ਨੇ ਗਲਤ ਕੰਟੈਂਟ ਪਾਇਆ, ਜਿਹੜਾ ਭਗਵੰਤ ਮਾਨ ਦਾ ਸਰਕਾਰੀ ਜਹਾਜ਼ ਸੀ, ਉਹਦੀਆਂ ਗਲਤ ਜਾਣਕਾਰੀਆਂ ਦਿੱਤੀਆਂ ਜਾਂ ਉਹਦੇ ਬਾਰੇ ਕੰਟੈਂਟ ਪਾਇਆ ਵੀ ਉਹਨੂੰ ਕੋਈ ਹੋਰ ਉਡਾ ਰਿਹਾ, ਜਦੋਂ ਕਿ ਜਿਹੜਾ ਮੁੱਖ ਮੰਤਰੀ ਆ ਉਹ ਸੂਬੇ ਦੇ ਵਿੱਚ ਨਹੀਂ ਸੀ, ਉਹ ਸਾਊਥ ਕੋਰੀਆ ਗਿਆ ਸੀ ਜਾਂ ਉਹ ਜਾਪਾਨ ਗਿਆ ਸੀ। ਤੇ ਇਹਦੇ ਬਾਰੇ ਇਹਨਾਂ ਚੈਨਲਾਂ ਦੇ ਵੱਲੋਂ ਗਲਤ ਖਬਰਾਂ ਪਾਈਆਂ ਗਈਆਂ, ਗਲਤ ਅਫਵਾਹਾਂ ਫੈਲਾਈਆਂ ਗਈਆਂ ਤੇ ਇਸ ਕਰਕੇ ਇਹਨਾਂ ਤੇ ਪਰਚਾ ਦਰਜ ਹੋਇਆ। ਤੁਸੀਂ ਦੇਖੋ, ਜਿਹੜੇ ਪੱਤਰਕਾਰ ਨੇ ਜਾਂ ਹੋਰ ਇਹ ਕਿੰਨੇ ਚੈਨਲ ਨੇ, ਆਪਾਂ ਉਹਨਾਂ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਕਿਹੜੇ-ਕਿਹੜੇ ਚੈਨਲਾਂ ਤੇ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਮਿੰਟੂ ਗੁਰੂਸਰੀਆ, ਗਗਨ ਰਾਮਗੜ੍ਹੀਆ, ਹਰਮਨ ਫਾਰਮਰ, ਮਨਦੀਪ ਮੱਕੜ, ਗੁਰਲਾਲ ਸਿੰਘ ਮਾਨ, ਸ਼ਮਨ ਧਾਲੀਵਾਲ, ਮਾਨਕ ਗੋਇਲ, ਅਰਜਨ ਲਾਈਵ, ਦੀਪ ਮੰਗਲੀ ਤੇ ਲੋਕ ਆਵਾਜ਼ ਟੀਵੀ। ਤੁਸੀਂ ਦੇਖੋ, ਸਮੇਂ-ਸਮੇਂ ਤੇ ਜਿਹੜੇ ਪੱਤਰਕਾਰ ਨੇ ਜਾਂ ਹੋਰ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਪ੍ਰੈਸ ਆ, ਉਹਨੂੰ ਸੰਵਿਧਾਨ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਤੇ ਜੇਕਰ ਪ੍ਰੈਸ ਦੇ ਉੱਤੇ ਹੀ ਪਰਚੇ ਦਰਜ ਹੋਣ ਲੱਗ ਪਏ ਤੇ ਫਿਰ ਜਿਹੜੀਆਂ ਸਰਕਾਰਾਂ ਨੇ ਉਹ ਭਾਵੇਂ ਜੋ ਕੁਝ ਮਰਜ਼ੀ ਗਲਤ ਕੀਤੀ ਜਾਣ, ਫਿਰ ਇੱਥੇ ਕੋਈ ਬੋਲ ਨਹੀਂ ਸਕਦਾ। ਵੱਡਾ ਸਵਾਲ ਇਹ ਆ ਵੀ ਜਦੋਂ ਇਹਨਾਂ ਪੱਤਰਕਾਰਾਂ ਤੇ, ਜਿਹੜਾ ਮਾਨਿਕ ਗੋਇਲ ਆ, ਆਰਟੀਆਈ ਐਕਟਿਵਿਸਟ ਆ, ਜਾਂ ਲੋਕ ਆਵਾਜ਼ ਟੀਵੀ ਚਲਾਉਣ ਵਾਲਾ ਮਨਿੰਦਰਜੀਤ ਸਿੱਧੂ ਆ, ਜਾਂ ਮਿੰਟੂ ਗੁਰੂਸਰੀਆ ਜਿਹਦੇ ਤੇ ਫਿਲਮਾਂ ਵੀ ਬਣੀਆਂ ਨੇ, ਉਹਨਾਂ ਤੇ ਸਰਕਾਰ ਨੇ ਪਰਚਾ ਜਿਹੜਾ ਦਰਜ ਕੀਤਾ, ਉਦੋਂ ਪਹਿਲਾਂ ਉਹ ਜਿਹੜੀ ਸਰਕਾਰ ਆ, ਜਿਹੜਾ ਕੰਟੈਂਟ ਉਹਨਾਂ ਵੱਲੋਂ ਪਵਾਇਆ ਗਿਆ ਜਾਂ ਪਾਇਆ ਗਿਆ, ਉਹਨੂੰ ਡਿਲੀਟ ਵੀ ਕਰਵਾ ਸਕਦੀ ਸੀ, ਉਹਨਾਂ ਨਾਲ ਗੱਲ ਵੀ ਕੀਤੀ ਜਾ ਸਕਦੀ ਸੀ ਤੇ ਸਰਕਾਰ ਦੇ ਵੱਲੋਂ ਆਪਣਾ ਪੱਖ ਵੀ ਰੱਖਿਆ ਜਾ ਸਕਦਾ ਸੀ ਵੀ ਜਿਹੜਾ ਇਹਨਾਂ ਨੇ ਝੂਠਾ ਕੰਟੈਂਟ ਪਾਇਆ ਜਾਂ ਇਹਨਾਂ ਨੇ ਜਿਹੜੀ ਉਹ ਗਲਤ ਖਬਰ ਪੇਸ਼ ਕੀਤੀ, ਉਹਦੇ ਤਹਿਤ ਜਦੋਂ ਪਰਚਾ ਦਰਜ ਕੀਤਾ ਗਿਆ, ਸਰਕਾਰ ਨੇ ਸਿੱਧਾ ਪਰਚਾ ਹੀ ਦਰਜ ਕੀਤਾ, ਉਹਦੇ ਬਾਰੇ ਕੋਈ ਜਾਂਚ ਜਾਂ ਕੁਝ ਨਹੀਂ ਕਰਵਾਇਆ। ਤੁਸੀਂ ਦੇਖੋ, ਸਰਕਾਰ ਸਭ ਕੁਝ ਕਰ ਸਕਦੀ ਸੀ, ਸਰਕਾਰ ਉਹ ਜਿਹੜਾ ਕੰਟੈਂਟ ਆ ਉਹਨੂੰ ਡਿਲੀਟ ਕਰਵਾ ਸਕਦੀ ਸੀ, ਪਰਚਾ ਦਰਜ ਕਰਨ ਦੀ ਕਿੱਡੀ ਕੁ ਵੱਡੀ ਲੋੜ ਪੈ ਗਈ ਸੀ? ਹੁਣ ਤੁਸੀਂ ਦੇਖੋ, ਜੇਕਰ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਨੇ ਕਿਹਾ ਸੀ ਵੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਅੱਜ ਤੱਕ ਵੀਆਈਪੀ ਕਲਚਰ ਖਤਮ ਹੋਇਆ? ਤੁਸੀਂ ਦੇਖੋ, ਕਈ ਜਿਹੜੇ ਇਹਨਾਂ ਦੇ ਐਮਐਲਏ ਨੇ, ਜਿਵੇਂ ਦੇਵ ਮਾਨ ਵਰਗੇ, ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਸਰਕਾਰੀ ਗੱਡੀਆਂ ਨਹੀਂ ਰੱਖਣੀਆਂ, ਤੇ ਉਹ ਚਾਰ ਕੁ ਦਿਨ ਸਾਈਕਲ ਤੇ ਉੱਥੇ ਜਾਂਦੇ ਰਹੇ ਵਿਧਾਨ ਸਭਾ ਦੇ ਵਿੱਚ। ਉਸ ਤੋਂ ਬਾਅਦ ਕੀ ਉਹਨਾਂ ਨੇ ਗੱਡੀਆਂ ਨਹੀਂ ਰੱਖੀਆਂ? ਉਹਨਾਂ ਨੇ ਸਿਕਿਉਰਿਟੀ ਨਹੀਂ ਲਈ? ਤੇ ਇਸੇ ਤਰ੍ਹਾਂ ਹੀ ਜਿਹੜੇ ਕਈ ਇਹਨਾਂ ਦੇ ਹੋਰ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਗੱਡੀਆਂ ਨਹੀਂ ਲਈਆਂ ਜਾਂ ਉਹਨਾਂ ਨੇ ਸਿਕਿਉਰਿਟੀ ਨਹੀਂ ਲਈ ਜਾਂ ਉਹ ਪੈਨਸ਼ਨਾਂ ਨਹੀਂ ਲੈਂਦੇ। ਤੇ ਜੇਕਰ ਪੱਤਰਕਾਰਾਂ ਨੇ ਸਵਾਲ ਚੁੱਕ ਦਿੱਤੇ, ਤੁਸੀਂ ਦੇਖੋ, ਜੇਕਰ ਪੱਤਰਕਾਰਾਂ ਕੋਲੇ ਕੋਈ ਖਬਰ ਆਈ ਸੀ ਤਾਂ ਇਸੇ ਤਹਿਤ ਹੀ ਉਹਨਾਂ ਨੇ ਖਬਰਾਂ ਲਾਈਆਂ, ਇਸੇ ਤਹਿਤ ਹੀ ਉਹਨਾਂ ਨੇ ਖਬਰਾਂ ਛਾਪੀਆਂ। ਤੇ ਜਿਹੜੇ ਜਹਾਜ਼ ਬਾਰੇ ਗੱਲ ਕੀਤੀ ਗਈ, ਹੈਲੀਕਾਪਟਰ ਬਾਰੇ ਗੱਲ ਕੀਤੀ ਗਈ ਵੀ ਜਦੋਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਉਹ ਸਾਊਥ ਕੋਰੀਆ ਜਾਂ ਜਾਪਾਨ ਦੇ ਵਿੱਚ ਗਏ ਸੀ ਤੇ ਜਿਹੜਾ ਉਹਨਾਂ ਦਾ ਜਹਾਜ਼ ਸੀ ਉਹ ਫਿਰ ਵੀ ਉੱਡਦਾ ਪਿਆ ਸੀ, ਉਹ ਫਿਰ ਵੀ ਉਡਾਰੀਆਂ ਮਾਰਦਾ ਪਿਆ ਸੀ ਅਸਮਾਨ ਦੇ ਵਿੱਚ।
ਜਦੋਂ ਭਗਵੰਤ ਮਾਨ ਤਾਂ ਇੱਥੇ ਮੌਜੂਦ ਨਹੀਂ ਸੀ ਪੰਜਾਬ ਦੇ ਵਿੱਚ, ਪੰਜਾਬ ਦਾ ਮੁੱਖ ਮੰਤਰੀ ਮੌਜੂਦ ਨਹੀਂ ਸੀ, ਤੇ ਫਿਰ ਉਹ ਜਿਹੜਾ ਜਹਾਜ਼ ਆ ਉਹ ਉੱਡਦਾ ਕਿਵੇਂ ਪਿਆ ਸੀ? ਉਹਨੂੰ ਕਿਹਨੇ ਪਰਮਿਸ਼ਨ ਦੇ ਦਿੱਤੀ ਜਾਂ ਕਿਹਨੇ ਆਗਿਆ ਦੇ ਦਿੱਤੀ ਵੀ ਇਹ ਅਸਮਾਨ ਦੇ ਵਿੱਚ ਉਡਾਰੀਆਂ ਮਾਰ ਸਕਦਾ? ਇਹਨਾਂ ਪੱਤਰਕਾਰਾਂ ਨੇ ਸਵਾਲ ਚੱਕੇ, ਪਰ ਸਰਕਾਰ ਨੇ ਆਪਣਾ ਪੱਖ ਰੱਖਣ ਦੀ ਬਜਾਏ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ। ਹੁਣ ਤੁਸੀਂ ਦੇਖੋ, ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਇਹ ਤਿੰਨ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਜਿਹੜੇ ਮੁੱਖ ਨੇ ਉਹਨਾਂ ਦੇ ਵਿੱਚੋਂ RTI activist ਮਾਨਿਕ ਗੋਇਲ, ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਟੀਵੀ ਦੇ, ਤੇ ਜਿਹੜੇ ਬਹੁਤ ਧੜੱਲੇ ਵਾਲੇ ਪੱਤਰਕਾਰ ਸਰਕਾਰ ਦੀਆਂ ਜਾਂ ਕੋਈ ਵੀ ਮਾਮਲਾ ਹੋਵੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਤੇ ਮਿੰਟੂ ਗੁਰੂਸਰੀਆ, ਉਹ ਆਪਣੇ ਬੜੇ ਵਧੀਆ ਅੰਦਾਜ਼ ਦੇ ਵਿੱਚ ਪੇਸ਼ ਕਰਦੇ ਨੇ, ਤੇ ਉਹਨਾਂ ਤੇ ਪਰਚਾ ਦਰਜ ਸਰਕਾਰ ਦੇ ਵੱਲੋਂ ਕਰ ਲਿਆ ਗਿਆ। ਤੇ ਜੇਕਰ ਆਪਾਂ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੀ ਜਾਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੀ 2022 ਤੋਂ ਲੈ ਕੇ ਤੇ 26 ਚੜ੍ਹ ਗਿਆ, ਇੱਥੋਂ ਤੱਕ ਦੀ ਕਾਰਗੁਜ਼ਾਰੀ ਜੇਕਰ ਲੋਕਾਂ ਦੇ ਵਿੱਚ ਰੱਖੀਏ ਜਾਂ ਲੋਕਾਂ ਦੇ ਵਿੱਚ ਕਿੰਨੀ ਕੁ ਵਧੀਆ ਕਾਰਗੁਜ਼ਾਰੀ ਰਹੀ, ਤੇ ਲੋਕ ਸਾਰਾ ਕੁਝ ਹੀ ਜਾਣਦੇ ਨੇ। ਸਰਕਾਰ ਨੇ ਬਹੁਤ ਸਾਰੇ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ। ਸਰਕਾਰ ਨੇ ਬਹੁਤ ਸਾਰੀਆਂ ਮੰਗਾਂ ਪੂਰੀਆਂ ਕਰਨ ਦੇ ਜਿਹੜੇ ਦਾਅਵੇ ਸੀ, ਉਹ ਲੋਕਾਂ ਦੇ ਵਿੱਚ ਕੀਤੇ ਸੀ। ਕੀ ਉਹ ਮੰਗਾਂ ਅੱਜ ਪੂਰੀਆਂ ਹੋ ਗਈਆਂ ਨੇ? ਜਾਂ ਆਮ ਆਦਮੀ ਪਾਰਟੀ ਨੇ 5 ਮਿੰਟਾਂ ਦੇ ਵਿੱਚ MSP ਦੇਣ ਦਾ ਵਾਅਦਾ ਕੀਤਾ ਸੀ। ਚਲੋ, ਪੱਤਰਕਾਰਾਂ ਨੇ ਤਾਂ ਖਬਰ ਲਾ ਦਿੱਤੀ, ਪਰ ਜਿਹੜੇ ਉਹ ਵਾਅਦੇ ਲੋਕਾਂ ਦੇ ਵਿੱਚ ਕੀਤੇ ਗਏ ਸੀ, ਉਹ ਆਮ ਆਦਮੀ ਪਾਰਟੀ ਨੇ ਪੂਰੇ ਕੀਤੇ ਨੇ? ਹੁਣ ਤੱਕ 2022 ਤੋਂ ਲੈ ਕੇ 26 ਚੜ੍ਹ ਗਿਆ, ਔਰਤਾਂ ਨਾਲ ਵੱਡਾ ਵਾਅਦਾ ਕੀਤਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਕੀ ਉਹ ਵਾਅਦਾ ਸਰਕਾਰ ਦੇ ਵੱਲੋਂ ਪੂਰਾ ਕੀਤਾ ਗਿਆ? ਤੁਸੀਂ ਦੇਖੋ, ਪੰਜਾਬ ਦੇ ਵਿੱਚ ਬਹੁਤ ਵੱਡੀ ਬੇਰੁਜ਼ਗਾਰੀ, ਕੀ ਸਰਕਾਰ ਨੇ ਜਿਹੜੀਆਂ 50-60 ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਕੀ ਉਹ ਵੱਡੀ ਬੇਰੁਜ਼ਗਾਰਾਂ ਦੀ ਜਿਹੜੀ ਭੀੜ ਆ, ਉਹਨਾਂ ਵਿੱਚ ਇਹ ਜਿਹੜੀ 50-60 ਹਜ਼ਾਰ ਦੀ ਨੌਕਰੀ ਆ, ਉਹ ਪੂਰੀ ਆ ਜਾਊਗੀ, ਜਾਂ ਜਿਹੜੇ ਹੋਰ ਵੱਡੀ ਤਾਦਾਦ ਦੇ ਵਿੱਚ ਬੇਰੁਜ਼ਗਾਰ ਨੇ, ਉਹ ਬੇਰੁਜ਼ਗਾਰੀ ਖਤਮ ਹੋ ਗਈ ਆ? ਇਹ ਵੱਡੇ ਸਵਾਲ ਨੇ। ਜੇਕਰ ਪੱਤਰਕਾਰਾਂ ਨੇ ਕੁਝ ਖਬਰਾਂ ਚਲਾ ਦਿੱਤੀਆਂ, ਉਹਦੇ ਉੱਤੇ ਸਰਕਾਰ ਆਪਣਾ ਪੱਖ ਵੀ ਰੱਖ ਸਕਦੀ ਸੀ ਜਾਂ ਉਹ ਕੰਟੈਂਟ ਡਿਲੀਟ ਵੀ ਕਰਾਇਆ ਜਾ ਸਕਦਾ ਸੀ, ਤੇ ਐਡੀ ਕਿਹੜੀ ਮਤਲਬ ਕਤਲੋ ਗਾਰਤ ਹੋ ਗਈ ਸੀ ਜਾਂ ਬਹੁਤ ਵੱਡਾ ਅਪਰਾਧ ਹੋ ਗਿਆ ਸੀ ਵੀ ਪੱਤਰਕਾਰਾਂ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਤੇ ਉਹਨਾਂ ਦੇ ਨਾਮ ਨਾਮਜ਼ਦ ਕਰ ਲਏ ਗਏ? ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਪਰਚੇ ਪੱਤਰਕਾਰਾਂ ਤੇ ਦਰਜ ਕੀਤੇ ਗਏ ਨੇ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਠੀਕ ਕੀਤੇ ਗਏ ਨੇ ਜਾਂ ਗਲਤ ਕੀਤੇ ਗਏ ਨੇ। ਸਰਕਾਰਾਂ ਦਾ ਕੰਮ ਆ ਵੀ ਜੇਕਰ ਕੋਈ ਗਲਤ ਖਬਰ ਲੱਗਦੀ ਤਾਂ ਉਹਦੇ ਤੇ ਆਪਣਾ ਪੱਖ ਰੱਖਣਾ ਵੀ ਆਹ ਕੁਝ ਅਸੀਂ ਨਹੀਂ ਕਰਦੇ ਪਏ। ਜੇਕਰ ਆਪਾਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਵੋਟਾਂ ਪਾ ਕੇ, ਬਹੁਤ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਤੇ ਵਿਧਾਨ ਸਭਾ ਦੇ ਵਿੱਚ ਭੇਜਿਆ ਤੇ ਭਗਵੰਤ ਮਾਨ ਨੂੰ ਕੁਰਸੀ ਦੇ ਉੱਤੇ ਬਿਠਾਇਆ, ਤੇ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ, ਉਹ ਕਿੱਡਾ ਪੁੱਠਾ ਬੋਲਦੇ ਰਹੇ ਨੇ। ਜੇਕਰ ਆਪਾਂ ਚਮਕੌਰ ਸਾਹਿਬ ਦੇ MLA ਵਿਧਾਇਕ ਚਰਨਜੀਤ ਚੰਨੀ ਦੀ ਗੱਲ ਕਰੀਏ ਤਾਂ ਉਹਨੇ ਸ਼ਰੇਆਮ ਕਿਹਾ ਸੀ ਭਰੇ ਇਕੱਠ ਦੇ ਵਿੱਚ, ਮੇਰੇ ਨਾਲ ਜਿਹੜਾ 10 ਪੜ੍ਹਿਆ ਉਹ ਗੱਲ ਨਾ ਕਰੇ। ਤੇ ਕੀ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਚਰਨਜੀਤ ਚੰਨੀ ਨੇ ਕਿਹਾ ਸੀ ਵੀ ਜਿਹੜਾ 10 ਪੜ੍ਹਿਆ ਜਾਂ ਅਨਪੜ੍ਹ ਆ ਉਹ ਮੈਨੂੰ ਵੋਟ ਨਾ ਪਾਇਆ ਜੇ, ਜਿਹੜੇ ਬਾਹਲੇ ਪੜ੍ਹੇ ਲਿਖੇ ਨੇ, ਪਲੱਸ 2 ਤੋਂ ਉੱਤੇ ਵਾਲੇ ਜਾਂ BA ਵਾਲੇ, ਉਹ ਮੈਨੂੰ ਵੋਟਾਂ ਪਾਉਣ? ਉਦੋਂ ਤਾਂ ਇਹ ਲੋਕਾਂ ਨੂੰ ਜੱਫੀਆਂ ਵੀ ਪਾਉਂਦੇ ਰਹੇ, ਉਹ ਤਾਂ ਗਲੇ ਵੀ ਲਾਉਂਦੇ ਰਹੇ, ਉਹ ਤਾਂ ਬਹੁਤ ਸਾਰੇ ਰਿਸ਼ਤੇਦਾਰੀਆਂ ਵੀ ਕੱਢਦੇ ਰਹੇ, ਪਰ ਅੱਜ ਜਦੋਂ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਵੇਲਾ ਆਇਆ ਤਾਂ ਉਦੋਂ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਆ, ਉਹ ਆਮ ਲੋਕਾਂ ਦੇ ਪਰਚੇ ਤਾਂ ਦਰਜ ਕਰਨੇ ਹੀ ਕਰਨੇ ਨੇ, ਪਰ ਪੱਤਰਕਾਰਾਂ ਤੇ ਵੀ ਹੁਣ ਪਰਚੇ ਦਰਜ ਕਰਾ ਰਹੀ ਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।